ਤੇ ਗੱਲ ਉਹ ਕਰਦਾ ਹੁਣ ਜਿਹੜੀ ਜਦੋਂ ਸਬੱਬ ਬਣਿਆ ਇਹ ਇਕੱਠੇ ਹੋਣ ਦਾ। ਹਾਂ ਹਾਂ, ਮੈਂ ਤੇ ਬਾਪੂ ਜੀ ਇਕੱਠੇ ਹੋਣ ਦਾ ਸਬੱਬ ਕਿਵੇਂ ਬਣਿਆ? ਨਹੀਂ ਯਾਰ, ਐਡਾ ਸਿਆਣਾ ਬੰਦਾ, ਮੇਰੇ ਦਾਦਾ ਜੀ ਦੀ ਉਮਰ ਦਾ, ਮੇਰੇ ਪਿਓ ਤੋਂ ਵੱਡੀ ਉਮਰ ਦਾ ਬੰਦਾ ਮੇਰੇ ਨਾਲ, ਜਾਣੀ ਸਬੱਬ ਇਹ ਤਾਂ ਬਣ ਗਿਆ, ਅਸੀਂ ਇੱਕ ਵਾਰੀ ਇਕੱਠੇ ਹੋ ਗਏ, ਮੈਨੂੰ ਡੈਡੀ ਹੋਰਾਂ ਨਾਲ ਇਹਨਾਂ ਦੀ ਆੜੀ ਸੀਗੀ ਹਨਾ, ਉਹਨਾਂ ਦੇ ਮੇਚ ਦੇ ਐ, ਉਹਨਾਂ ਨਾਲ ਕਵੀਸ਼ਰੀ ਗਾਉਂਦੇ ਸੀ, ਤੇ ਮੈਨੂੰ ਇਹਨਾਂ ਨੇ ਬੁਲਾ ਲਿਆ। ਤੇ ਬੁਲਾ ਕੇ ਅਸੀਂ ਜਦੋਂ ਇਕੱਠੇ ਹੋਏ, ਮੈਂ ਐਂ ਕਰ ਰਿਹਾ ਯਾਰ ਬਾਪੂ ਹੋਰਾਂ ਨੇ ਕਿੱਥੇ ਉਹ ਕਰ ਲਿਆ ਹਨਾ, ਪਰ ਜਦੋਂ ਇਹਨਾਂ ਨੇ ਗੱਲਾਂ ਸੁਣਾਈਆਂ ਸ਼ਮਲਾ ਸਾਹਿਬ ਦੀਆਂ ਲਿਖੀਆਂ ਹੋਈਆਂ, ਉਹ ਮੇਰੇ ਕਾਲਜੇ ਤੇ ਲੜ ਗਈ ਗੱਲ, ਤੇ ਮੈਨੂੰ ਫਿਰ ਮਜਬੂਰੀ 'ਚ ਉਹ ਪਾਉਣਾ ਪਿਆ। ਤੇ ਉਦੋਂ ਬਾਅਦ ਤੁਸੀਂ ਸਾਰਿਆਂ ਨੇ ਉਹਨੂੰ ਪਿਆਰ ਦਿੱਤਾ, ਇੱਕ ਨਵੀਂ ਜਿਹੀ ਗੱਲ ਬਣ ਗਈ। ਬਾਪੂ, ਗੱਲ ਕੀ ਸੁਣਾਉਣੀ ਹੈ, ਜਿਹੜੇ ਜੱਬ ਆ ਤਾਂ ਕੁਦਰਤੀ ਬਚ ਗਿਆ ਆਪਣੇ ਵਾਲਾ, ਤਾਂ ਰਿਸ਼ਤਾ ਭਰਪੂਰ ਨੇ ਕਰਾ ਕੇ ਦੂਜੇ ਲੋਟ ਜੋੜੀ ਜੋੜਤੀ, ਇਹ ਗੱਲਾਂ ਨਿਭ ਜਾਂਦੀਆਂ ਹੁੰਦੀਆਂ। ਤੇ ਜਿਹੜੇ ਕਈ ਵਾਰੀ ਦੂਜੇ ਲੋਟ ਕਿਸੇ ਦੇ ਚੱਕਰ 'ਚ, ਭੂੰਡ ਆਸ਼ਕ ਦੇ ਚੱਕਰ ਦੇ ਵਿੱਚ ਆ ਕੇ ਕੁੜੀਆਂ ਮੁੰਡੇ ਫਸ ਜਾਂਦੇ ਆ, ਉਹ ਜਿਹੜੇ ਫਿਰ ਹਾਲ ਹੁੰਦੇ ਆ ਕਿ ਕਿਸੇ ਭੂੰਡ ਦੇ ਚੱਕਰਾਂ 'ਚ ਆ ਕੇ ਜਿਹੜੀ ਰਾਤ ਨੂੰ ਤਾਂ ਤਾਰੇ ਤੋੜਦੇ ਆ ਉਹ ਫੋਨ ਤੇ, ਵੀਡੀਓ ਕਾਲ ਤੇ, ਪਰ ਬਾਅਦ 'ਚ ਜਦੋਂ ਵਿਆਹ ਹੋ ਜੇ ਫਿਰ ਮੰਜਾ ਨਹੀਂ ਜਾ ਕੇ ਪਰਾਂ ਹੁੰਦਾ। ਇਹੀ ਜਿਹੀ ਗੱਲ ਸ਼ਮਲਾ ਸਾਹਿਬ ਨੇ ਲਿਖੀ ਸੀ, ਉਹਦੇ ਕਰਕੇ ਤੁਹਾਡਾ ਬਹੁਤ ਪਿਆਰ ਮਿਲਿਆ। ਬਾਪੂ, ਦੱਸੀਂ ਕੀ ਹੈ, ਇੱਕ ਕੁੜੀ ਨੇ ਲਵ ਮੈਰਿਜ ਕਰਵਾ ਲਈ ਭੂੰਡ ਆਸ਼ਕ ਦੇ ਨਾਲ, ਬਾਅਦ ਦੇ ਵਿੱਚ ਉਹਦੀ ਸਹੇਲੀ ਉਹਨੂੰ ਮਿਲੀ, ਤੇ ਜਦੋਂ ਸਹੇਲੀ ਮਿਲੀ ਉਹ ਕਹਿੰਦੀ, ਕਿਵੇਂ ਆ ਹੁਣ, ਲੈ ਕੇ ਜਾਂਦਾ ਸ਼ਿਮਲੇ, ਪੀਂਦੇ ਹੋ ਕਿ ਨਾ ਮਿਲਕ ਸ਼ੇਕ? ਉਹ ਕਹਿੰਦੀ, ਕਿਹੜੇ? ਬਹਿ ਜਾ, ਤੈਨੂੰ ਮੈਂ ਗੱਲ ਦੱਸਦੀ ਆ। ਕੁੜੀ ਆਪਦੀ ਸਹੇਲੀ ਨੂੰ ਬਾਪੂ ਕੀ ਕਹਿੰਦੀ ਹੈ, ਦੱਸੀਂ ਮਾੜਾ ਜਿਹਾ, ਆ ਜਾ।
ਹੋ ਬਹਿ ਜਾ ਅੜੀਏ ਹਾਲ ਸੁਣਾਵਾਂ, ਦਿਲ ਤੇ ਲੱਗੇ ਫੱਟ ਦਿਖਾਵਾਂ।
ਹਾਏ ਬਹਿ ਜਾ ਅੜੀਏ ਹਾਲ ਸੁਣਾਵਾਂ, ਦਿਲ ਤੇ ਲੱਗੇ ਫੱਟ ਦਿਖਾਵਾਂ।
ਦੇਸੀ ਦਾਰੂ ਵਾਂਗ ਇਸ਼ਕ ਦੀ ਚੜ੍ਹੀ ਖੁਮਾਰੀ ਲਹਿ ਗਈ ਨੀ ਲਵ ਮੈਰਿਜ ਕਰਕੇ।
ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ। ਹਾਏ ਪੁੱਠਾ ਪੰਗਾ ਲੈ ਲਿਆ ਨੀ ਲਵ ਮੈਰਿਜ ਕਰਕੇ।
ਓ ਵਿਆਹ ਤੋਂ ਪਹਿਲਾਂ ਐਸ਼ ਕਰਾਈ, ਕੁੱਲੂ ਸ਼ਿਮਲੇ ਖੂਬ ਕਮਾਈ।
ਹਾਏ ਵਿਆਹ ਤੋਂ ਪਹਿਲਾਂ ਐਸ਼ ਕਰਾਈ, ਕੁੱਲੂ ਸ਼ਿਮਲੇ ਬਹੁਤ ਕਮਾਈ।
ਹੁਣ ਨੀ ਫਿਲਮ ਦਿਖਾਉਣ ਲਿਜਾਂਦਾ, ਟੀਵੀ ਜੋਗੀ ਰਹਿ ਗਈ ਨੀ ਲਵ ਮੈਰਿਜ ਕਰਕੇ।
ਜਾਨ ਦੁੱਖਾਂ ਵਿੱਚ, ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ। ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ।
ਹੋ ਵਿੱਚ ਹੋਟਲਾਂ ਡਿਨਰ ਕੀਤੇ, ਮਿਲਕ ਸ਼ੇਕ ਤੇ ਠੰਡੇ ਪੀਤੇ।
ਵਿੱਚ ਹੋਟਲਾਂ ਡਿਨਰ ਕੀਤੇ, ਮਿਲਕ ਸ਼ੇਕ ਤੇ ਠੰਡੇ ਪੀਤੇ।
ਹੁਣ ਨੀ ਮਟਰ ਪਨੀਰ ਖਵਾਉਂਦਾ, ਹੁਣ ਨੀ ਚਿੱਲੀ ਚਿਕਨ ਖਵਾਉਂਦਾ, ਮੂੰਗੀ ਖਾਣੀ ਪੈਗੀ ਨੀ ਲਵ ਮੈਰਿਜ ਕਰਕੇ।
ਜਾਨ ਦੁੱਖਾਂ ਵਿੱਚ, ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ, ਪੁੱਠਾ ਪੰਗਾ ਲੈ ਲਿਆ ਨੀ ਲਵ ਮੈਰਿਜ ਕਰਕੇ।
ਪਹਿਲਾਂ ਤਾਂ ਏ ਮਜਨੂੰ ਸਾਰੇ ਅੰਬਰੋਂ ਤੋੜਨ ਚੰਨ ਸਿਤਾਰੇ।
ਹਾਏ ਪਹਿਲਾਂ ਤਾਂ ਏ ਮਜਨੂੰ ਸਾਰੇ। ਕਾਂਤੀ ਵਰਗਾ ਵੀਡੀਓ ਕਾਲ ਤੇ ਲੱਗਿਆ ਰਹਿੰਦਾ ਰਾਤ ਨੂੰ 2-2 ਵਜੇ ਤੱਕ, ਬਾਅਦ ਚ ਪਤਾ ਲੱਗਦਾ ਵੀ ਦਾੜ੍ਹੀਆਂ ਰੱਖ ਲਈਆਂ। ਹੈਂ? ਉਹ ਪਹਿਲਾਂ ਤਾਂ ਏ ਮਜਨੂੰ ਸਾਰੇ ਅੰਬਰੋਂ ਤੋੜਨ ਚੰਦ ਸਿਤਾਰੇ।
ਫੇਰ ਤਾਂ ਮੰਜੀ ਚੱਕ ਨਾ ਹੋਵੇ ਜਿੱਥੇ ਕੇਰਾਂ ਡੈਗੀ ਨੀ ਲਵ ਮੈਰਿਜ ਕਰਕੇ।
ਜਾਨ ਦੁੱਖਾਂ ਵਿੱਚ, ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ, ਪੁੱਠਾ ਪੰਗਾ ਲੈ ਲਿਆ ਨੀ ਲਵ ਮੈਰਿਜ ਕਰਕੇ।
ਹੋ ਕਰਦੀ ਭੈਣੇ ਮੈਂ ਅਰਜ਼ੋਈ, ਲਵ ਮੈਰਿਜ ਨਾ ਕਰਿਓ ਕੋਈ।
ਕਰਦੀ ਭੈਣੋ ਮੈਂ ਅਰਜ਼ੋਈ, ਲਵ ਮੈਰਿਜ ਨਾ ਕਰਿਓ ਕੋਈ।
ਐ ਤਾਂ ਬੂਰ ਦੇ ਲੱਡੂ ਅੜੀਏ, ਮੈਂ ਜੋ ਖਾ ਕੇ ਬਹਿ ਗਈ ਨੀ ਲਵ ਮੈਰਿਜ ਕਰਕੇ।
ਜਾਨ ਦੁੱਖਾਂ ਵਿੱਚ, ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ, ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ।
ਓ ਮਾਪਿਆਂ ਤੋਂ ਜੋ ਬੇਮੁਖ ਹੋਏ, ਮੇਵਾ ਸਿੰਘਾ ਲੁਕ ਲੁਕ ਰੋਏ।
ਮਾਪਿਆਂ ਤੋਂ ਜੋ ਬੇਮੁਖ ਹੋਵੇ, ਮੇਵਾ ਸਿੰਘਾ ਲੁਕ ਲੁਕ ਰੋਵੇ।
ਪਾਲ ਸ਼ਹਿਰ ਦੀ ਕਲਮ ਸ਼ਰਾਬਣ, ਸੱਚੀਆਂ ਗੱਲਾਂ ਕਹਿ ਗਈ ਨੀ ਲਵ ਮੈਰਿਜ ਕਰਕੇ।
ਜਾਨ ਦੁੱਖਾਂ ਵਿੱਚ, ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ, ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ
ਮੈਰਿਜ ਕਰਕੇ ਹੋ।
ਦੱਸੋ ਕਿਵੇਂ ਲੱਗੀ ਯਾਰ? ਜਿਉਂਦੇ ਰਹੋ।